ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ, ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹਿਣ। ਤੇ ਕਿਸਾਨ ਵੀਰੋ, ਅੱਜ ਆਪਾਂ ਜਾਣਕਾਰੀ ਇੱਕ ਬਹੁਤ ਅਹਿਮ ਮੁੱਦੇ ਦੇ ਉੱਪਰ ਕਰਨੀ ਹੈ ਸਾਂਝੀ ਤੁਹਾਡੇ ਨਾਲ, ਕਿਉਂਕਿ ਮੈਂ ਕੱਲ੍ਹ ਵੀਡੀਓ ਪਾਈ ਸੀਗੀ ਜ਼ਿੰਕ ਸਲਫੇਟ, ਸੌਰੀ ਪਰਸੋਂ ਵੀਡੀਓ ਪਾਈ ਸੀ ਜ਼ਿੰਕ ਸਲਫੇਟ ਦੇ ਬਾਰੇ ਵੀ ਕਿੰਨਾ ਪਾਉਣਾ, ਕਿਹੜਾ ਪਾਉਣਾ, ਤੇ ਕਿਸਾਨ ਵੀਰਾਂ ਨੇ ਉਹਦੇ ਲਈ ਆਪਾਂ ਨੂੰ ਸਵਾਲ ਵਗੈਰਾ ਵੀ ਆਏ ਨੇ। ਤੇ ਉਹਦੇ ਵਿੱਚ ਆਪਾਂ ਇੱਕ ਤੁਹਾਨੂੰ ਇਹ ਵੀ ਕਿਹਾ ਸੀਗਾ ਵੀ ਜਿਹੜਾ ਜ਼ਿੰਕ ਸਲਫੇਟ ਆ, ਵੀ ਜੇਕਰ ਤੁਸੀਂ DAP ਪਾਉਣੇ ਤਾਂ ਉਸ ਤੋਂ ਇੱਕ ਹਫ਼ਤੇ ਦਾ ਘੱਟੋ ਘੱਟ ਇਹਨੂੰ ਗੈਪ ਰੱਖ ਕੇ ਪਾਓ। ਤਾਂ ਕਿਸਾਨ ਵੀਰਾਂ ਦੇ ਵਿੱਚ ਸਵਾਲ ਆਏ ਨੇ ਵੀ ਅਸੀਂ DAP ਪਾਈਏ ਜਾਂ ਨਾ ਪਾਈਏ, ਸੁਪਰ ਪਾਈਏ ਜਾਂ ਨਾ ਪਾਈਏ। ਕਿਸਾਨ ਵੀਰੋ ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਇਹ ਗੱਲ ਕਹਿਣੀ ਕਹਿ ਚੁੱਕਿਆ ਗਾ ਵੀ ਮਿੱਟੀ ਪਰਖ ਆਧਾਰ ਤੋਂ ਬਿਨਾਂ ਤੁਸੀਂ ਖੇਤ ਦੇ ਵਿੱਚ ਬੇਲੋੜੀਆਂ ਖਾਦਾਂ ਨਾ ਸਿੱਟੋ। ਹੁਣ ਜਿਹੜੇ ਕਿਸਾਨ ਵੀਰਾਂ ਨੇ ਦੋ ਦੋ ਗੱਟੇ ਪਾ ਕੇ ਕਣਕ ਦੀ ਫਸਲ ਲਈ ਆ, ਉਹਨਾਂ ਨੂੰ DAP ਦੀ ਬਿਲਕੁਲ ਵੀ ਲੋੜ ਨਹੀਂ। ਹੁਣ ਉਹ ਮਿੱਟੀ ਦੇ ਵਿੱਚ ਖਾਦਾਂ ਫਿਕਸ ਹੋਣ ਲੱਗ ਜਾਣਗੀਆਂ ਕਿਸਾਨ ਵੀਰੋ, ਖਾਦਾਂ ਐਡਵਾਂਸ ਹੋ ਜਾਣਗੀਆਂ, ਖਾਦਾਂ ਮਿੱਟੀ ਲੈਣੋਂ ਹਟ ਜੂ, ਆਪਣੇ ਬੂਟੇ ਲੈਣੋਂ ਹਟ ਜਾਣਗੇ, ਉਹਦਾ ਕੋਈ ਫਾਇਦਾ ਨਹੀਂ ਹੋਣ ਵਾਲਾ ਆਪਾਂ ਨੂੰ। ਤਾਂ ਮੈਂ ਤੁਹਾਨੂੰ ਕਿਸਾਨ ਵੀਰੋ ਇਹੀ ਕਹਿਣਾ ਵੀ ਜਿਹੜੇ ਖੇਤਾਂ ਦੇ ਵਿੱਚ ਤੁਸੀਂ ਜ਼ਿਆਦਾ DAP, ਡੇਢ ਗੱਟੇ ਤੋਂ ਉੱਪਰ DAP ਪਾ ਕੇ ਕਣਕ ਬੀਜੀ ਸੀ, DAP ਦੀ ਕੋਈ ਖਾਸ ਲੋੜ ਨਹੀਂ। ਉਹਦੇ ਲਈ ਕਿਸਾਨ ਵੀਰੋ ਤੁਸੀਂ ਇੱਕ ਚੀਜ਼ ਜ਼ਰੂਰ ਕਰ ਸਕਦੇ ਹੋ, ਪਰਾਲੀ ਵਿੱਚ ਜ਼ਰੂਰ ਵਾਹਿਆ ਕਰੋ, ਕਿਉਂਕਿ ਇਹਦੇ ਨਾਲ ਆਪਣਾ ਜਿਹੜਾ ਮਿੱਟੀ ਦੇ ਵਿੱਚ ਜੀਵ ਜੰਤੂ ਪੈਦਾ ਹੁੰਦੇ ਨੇਗੇ ਜਾਂ ਜਿੱਦਾਂ ਆਪਾਂ ਕਹੀਏ ਗੰਡੋਆ ਪੈਦਾ ਹੁੰਦਾ ਗਾ, ਤਾਂ ਉਹ ਆਪਣੇ ਖੇਤ ਦੇ ਵਿੱਚ ਖਾਦਾਂ ਨੇ ਜਿਹੜੀਆਂ ਉਹਨਾਂ ਨੂੰ ਬੂਟੇ ਤੱਕ ਪਹੁੰਚਾਉਣ ਜਾਂ ਜ਼ਮੀਨ ਦੇ ਵਿੱਚ ਆਕਸੀਜਨ ਪੂਰੀ ਪ੍ਰੋਪਰ ਤਰੀਕੇ ਨਾਲ ਪਹੁੰਚਾਉਣ ਦੇ ਵਿੱਚ ਮਦਦ ਕਰਦਾ, ਜਿਹਦੇ ਨਾਲ ਖਾਦਾਂ ਦੀ ਜਿਹੜੀ ਅਪਟੇਕ ਆ ਉਹ ਪ੍ਰੋਪਰ ਹੁੰਦੀ ਰਹਿੰਦੀ ਆ ਤੇ ਜਿਹੜਾ ਕਾਰਬਨ ਮੈਟਰ ਆਪਣੀ ਜ਼ਮੀਨ ਦਾ ਇਹ ਵੱਧਦਾ ਗਾ, ਜਿਹਦੇ ਨਾਲ ਕਿ ਖਾਦਾਂ ਦੀ ਅਪਡੇਟ ਅਪਟੇਕ ਜਿਹੜੀ ਬੂਟੇ ਤੱਕ ਉਹ ਹੁੰਦੀ ਰਹਿੰਦੀ ਆ। ਪਰਾਲੀ ਕਿਸਾਨ ਵੀਰੋ ਤੁਸੀਂ ਦੇਖੋ, ਕਣਕ ਦੀ ਪਰਾਲੀ ਵਾਹੁਣਾ ਕੋਈ ਵੀ ਮਾੜੀ ਗੱਲ ਨਹੀਂ। ਤੁਸੀਂ ਆਹ ਝੋਨਾ ਦੇਖ ਸਕਦੇ ਹੋ ਆਪਣੇ ਨਾਲ ਲੱਗਿਆ ਹੋਇਆ। ਖੈਰ ਮੈਂ ਤਾਂ ਹਜੇ ਝੋਨਾ ਤਕਰੀਬਨ ਪੰਜ ਸੱਤ ਦਿਨਾਂ ਤੱਕ ਲਾਊਂਗਾ। ਇਹਦੇ ਵਿੱਚ ਕਿਸਾਨ ਵੀਰੋ ਬਿਲਕੁਲ ਵੀ ਜਿਹੜਾ ਕਰਚਾ ਤੁਹਾਨੂੰ ਤੈਰਦਾ ਦਿਖਾਈ ਨਹੀਂ ਦਿੰਦਾ, ਨਾਲੇ ਕੱਲ੍ਹ ਦੀ ਜਿਹੜੀ ਬਾਰਿਸ਼ ਆ ਉਹ ਹੋਈ ਹੋਈ ਆ, ਇੱਕ ਵੀ ਤੁਹਾਨੂੰ ਕਰਚੇ ਦਾ ਡਾਲ ਨਹੀਂ ਤੈਰਦਾ ਦਿਖਾਈ ਦੇਣਾ। ਇਹ ਕਿਉਂ ਨਹੀਂ ਦਿੰਦਾ ਕਿਸਾਨ ਵੀਰੋ? ਕਿਉਂਕਿ ਕਰਚੇ ਵਿੱਚ ਵਾਹੇ ਗਏ, ਕਰਚਿਆਂ ਦੇ ਉੱਪਰ ਪਹਿਲਾਂ ਵੀ ਹਲਕੀ ਬਾਰਿਸ਼ ਹੋ ਗਈ ਤੇ ਦੁਬਾਰਾ ਫਿਰ ਬਾਰਿਸ਼ ਹੋ ਗਈ, ਕਰਚੇ ਨੇ ਜਿਹੜੇ ਪ੍ਰੋਪਰ ਤਰੀਕੇ ਨਾਲ ਵਿੱਚ ਉਹ ਗਲ ਗਏ। ਤੇ ਜਿਹੜਾ ਕਿਸਾਨ ਵੀਰੋ ਕਰਚਾ ਆਪਣੀ ਹੁੰਦਾ ਗਾ ਬਿਨਾਂ ਫੂਕਿਆ ਹੋਇਆ, ਉਹ ਉੱਪਰ ਨਹੀਂ ਤੈਰਦਾ। ਜਿਹਨੂੰ ਆਪਾਂ ਅੱਗ ਲਗਾਵਾਂਗੇ ਉਹ ਕਰਚਾ ਆਪਣਾ ਉੱਪਰ ਤੈਰੂਗਾ ਹਲਕਾ ਹੋ ਕੇ। ਇਹ ਮੇਰਾ ਖੁਦ ਦਾ ਵੀ ਤਜਰਬਾ, ਵੱਟਾਂ ਕੋਲ ਕਰਚਾ ਨਹੀਂ ਆਊਗਾ ਜਿਹਨੂੰ ਆਪਾਂ ਅੱਗ ਨਹੀਂ ਲਾਉਂਦੇ। ਤਾਂ ਕਿਸਾਨ ਵੀਰੋ, ਹੁਣ ਗੱਲ ਆਪਾਂ ਕਰਦੇ ਹਾਂ ਡੀ ਏ ਪੀ ਬਾਰੇ। ਤਾਂ ਡੀ ਏ ਪੀ ਕਿਸਾਨ ਵੀਰੋ ਝੋਨੇ ਦੇ ਵਿੱਚ ਪਾਉਣ ਦਾ ਕੋਈ ਖਾਸ ਫਾਇਦਾ ਨਹੀਂ ਹੁੰਦਾ। ਮੈਂ ਖੁਦ ਇੱਕ ਇੱਕ ਗੱਟਾ ਡੀ ਏ ਪੀ ਦਾ ਵੀ ਪਾ ਕੇ ਦੇਖਿਆ, ਮੈਨੂੰ ਕੋਈ ਖਾਸ ਫਰਕ ਨਹੀਂ ਲੱਗਿਆ ਉਹ ਚੀਜ਼ ਦਾ, ਪੈਸਾ ਬਰਬਾਦ ਹੈ। ਉਸ ਤੋਂ ਵਧੀਆ ਤੁਸੀਂ ਜੇ ਕਣਕ ਵੇਲੇ ਡੀ ਏ ਪੀ ਪਾਈ ਹੈ ਤਾਂ ਹੁਣ ਤੁਸੀਂ ਸਿੰਗਲ ਸੁਪਰ ਫਾਸਫੇਟ ਦੇ ਸਕਦੇ ਹੋ, ਚਲੋ ਇੱਕ ਗੱਟਾ ਦੇ ਲਓ, ਡੇਢ ਦੇ ਲਓ। ਜੇ ਤੁਸੀਂ ਉਹ ਵੀ ਨਹੀਂ ਦੇਣਾ, ਜਿਹੜੇ ਪ੍ਰੋਪਰ ਨਿਊਟਰੀਐਂਟ ਨੇ ਛੋਟੇ ਜਿੱਦਾਂ ਜਿੰਕ, ਪੋਟਾਸ਼ ਵਗੈਰਾ, ਇਹ ਤੱਤ ਤੁਸੀਂ ਪ੍ਰੋਪਰ ਦਿਓ ਝੋਨੇ ਨੂੰ, ਮੈਗਨੀਸ਼ੀਅਮ ਦਿਓ। ਇਹਦੇ ਨਾਲ ਤੁਹਾਡਾ ਜਿਹੜਾ ਝੋਨਾ ਉਹ ਝਾੜ ਵੀ ਵਧੀਆ ਦਊਗਾ ਅਤੇ ਆਉਣ ਵਾਲੀ ਫਸਲ ਦੇ ਲਈ ਜ਼ਮੀਨ ਦੀ ਸਿਹਤ ਵੀ ਚੰਗੀ ਬਣੀ ਰਹੂਗੀ। ਸਭ ਤੋਂ ਵੱਡਾ ਮੁੱਦਾ ਕਿਸਾਨ ਵੀਰੋ ਖੇਤਾਂ ਦੇ ਵਿੱਚ ਆਪਣੇ ਦੇ ਵਿੱਚ ਪਰਾਲੀ ਵਾਹੁਣ ਦਾ, ਕਿਉਂਕਿ ਦੇਸੀ ਰੇਹ ਪੈਣੋਂ ਹਟ ਗਏ। ਪਰਾਲੀਆਂ ਖੇਤਾਂ ਦੇ ਵਿੱਚ ਵਾਹਾਂਗੇ ਤਾਂ ਚਾਰ ਸਾਲ ਦੇ ਵਿੱਚ ਵਿੱਚ ਆਪਣੇ ਖੇਤਾਂ ਦੇ ਵਿੱਚ ਜਿਹੜੀਆਂ ਖਾਦਾਂ ਨੇ ਉਹ ਐਡਵਾਂਸ ਹੋ ਜਾਣਗੀਆਂ। ਐਡਵਾਂਸ ਖਾਦਾਂ ਦੇ ਨਾਲ ਜੇ ਤੁਸੀਂ ਕੱਲ੍ਹ ਨੂੰ ਮਿੱਟੀ ਦੀ ਪਰਖ ਕਰਵਾਵੋਗੇ ਤਾਂ ਤੁਹਾਨੂੰ ਸਿੱਧਾ ਕਹਿ ਦੇਣਾ ਉਹਨਾਂ ਨੇ ਵੀ ਤੁਹਾਨੂੰ ਖੇਤ ਦੇ ਵਿੱਚ ਕੋਈ ਵੀ ਆਦਰ ਖਾਦ ਖਾਦ ਪਾਉਣ ਦੀ ਲੋੜ ਨਹੀਂ, ਜਿੰਨੀ ਲੋੜ ਆ ਤਾਂ ਤੁਸੀਂ ਬੂਟੇ ਨੂੰ ਉਨੀ ਹੀ ਖਾਦ ਦੇਣੀ ਆ। ਪੋਟਾਸ਼ ਤੱਤ, ਜਿੰਕ ਤੱਤ, ਬਹੁਤ ਵਧੀਆ ਤੱਤ ਆਪਾਂ ਨੂੰ ਜਿਹੜੇ ਨੇ ਪਰਾਲੀ ਦੇ ਵਿੱਚੋਂ ਮਿਲਦੇ ਨੇ ਅਤੇ ਨਾਈਟ੍ਰੋਜਨ, ਫਾਸਫੋਰਸ ਵੀ ਆਪਾਂ ਨੂੰ ਪਰਾਲੀ ਦੇ ਵਿੱਚੋਂ ਮਿਲਦੀ ਆ। ਤਾਂ ਕਿਸਾਨ ਵੀਰੋ, ਇਹ ਗੱਲ ਦਾ ਧਿਆਨ ਰੱਖਿਓ ਵੀ ਜ਼ਿਆਦਾ ਝੋਨੇ ਨੂੰ ਆਪਣੇ ਨੂੰ ਡੀ ਏ ਪੀ ਦੀ ਐਡੀ ਕੋਈ ਖਾਸ ਲੋੜ ਨਹੀਂ ਹੁੰਦੀ। ਜੇ ਤੁਸੀਂ ਚਾਹੁੰਦੇ ਹੋਗੇ ਵੀ ਡੀ ਏ ਪੀ ਤੁਸੀਂ ਪਾਉਣੀ ਹੈ ਤਾਂ ਤੁਸੀਂ ਸਿੰਗਲ ਸੁਪਰ ਫਾਸਫੇਟ ਪਾਓ, ਉਹਦੇ ਨਾਲ ਤੁਹਾਨੂੰ ਤਿੰਨ ਤੱਤ ਹੋਰ ਮਿਲਣਗੇ। ਕੈਲਸ਼ੀਅਮ ਵੀ ਮਿਲ ਜੇਗਾ ਉਹਦੇ ਵਿੱਚੋਂ ਤੁਹਾਨੂੰ, ਫਾਸਫੋਰਸ ਵੀ ਮਿਲ ਜੂਗਾ ਤੁਹਾਨੂੰ ਉਹਦੇ ਵਿੱਚੋਂ, ਤੁਹਾਨੂੰ ਦੋ ਤਿੰਨ ਤੱਤ ਮਿਲਣਗੇ। ਡੀ ਏ ਪੀ ਦੇ ਵਿੱਚੋਂ ਸਿਰਫ ਤੁਹਾਨੂੰ ਨਾਈਟ੍ਰੋਜਨ ਤੇ ਫਾਸਫੋਰਸ ਮਿਲਣੀ ਆ। ਸਿੰਗਲ ਸੁਪਰ ਫਾਸਫੇਟ ਪਾਓ ਜੇ ਪਾਉਣੀ ਆ। ਉਮੀਦ ਆ ਕਿਸਾਨ ਵੀਰੋ ਜਿਹੜੀ ਆਪਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰੀ ਆਪਾਂ ਤੁਹਾਨੂੰ ਸਾਰੀ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਆਪਾਂ ਵਧੀਆ ਵਧੀਆ ਜਾਣਕਾਰੀਆਂ ਲੈ ਕੇ ਤੁਹਾਡੇ ਲਈ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।